ਹਾਂ ਜੀ, ਇਹ ਇੱਕ ਪੁਰਾਣੇ ਜ਼ਮਾਨੇ ਦੀ ਗੱਲ ਆ, ਹੁਣ ਤਾਂ ਜ਼ਮਾਨਾ ਬਹੁਤ ਬਦਲ ਗਿਆ। ਉਦੋਂ ਲੋਕ ਸਰਾਧ ਖਵਾਉਂਦੇ ਹੁੰਦੇ ਆਪਦੇ ਵੱਡਿਆਂ ਨੂੰ। ਇੱਕ ਜ਼ਿਮੀਂਦਾਰ ਤੀ, ਉਹਦੀ ਮਾਂ ਗੁਜ਼ਰ ਗਈ, ਉਹ ਆਪਦੀ ਮਾਂ ਦਾ ਸਰਾਧ ਖਵਾਉਂਦਾ ਹੁੰਦਾ। ਉਹ ਪੰਡਤ ਨੂੰ ਪੁੱਛ ਕੇ ਆਇਆ, ਕਹਿੰਦਾ ਮੈਂ ਮੇਰੀ ਮਾਂ ਦਾ ਸਰਾਧ ਖਵਾਉਣਾ। ਉਹ ਕਹਿੰਦਾ ਭਾਈ ਆਹ ਸਰਾਧ ਖਵਾ ਦੀਂ, ਪਹਿਲਾ ਸਰਾਧ ਹੈ ਇਹ। ਕਹਿੰਦਾ ਚੰਗਾ। ਉਹ ਘਰ ਵਾਲੀ ਨੂੰ ਕਹਿਣ ਲੱਗਿਆ, ਗੱਲ ਸੁਣ ਲੈ ਮੇਰੀ ਇੱਕ ਕਿੱਸਾ, ਵੀ ਜਿਹੜਾ ਤੜਕੇ ਵੇਲੇ ਸਦੇਹਾਂ ਆਪਣੇ ਘਰ ਦੇ ਵਿੱਚ ਦੀ ਕੁੱਤਾ ਕੋਈ ਜਾਨਵਰ ਆ ਜੇ, ਖੀਰ ਤੇ ਪੂੜੇ ਉਹਨੂੰ ਖਵਾਈਂ, ਉਹਦੇ 'ਚ ਮੇਰੀ ਮਾਂ ਦੀ ਰੂਹ ਹੋਊ। ਕਹਿੰਦੀ ਚੰਗਾ। ਭਾਈ ਉਹਨੇ ਚੌਲ ਚੂਲ ਛੰਡੇ, ਛੰਡ ਕੇ ਚੌਲ ਤਿਆਰ ਕਰ ਲਏ ਤੇ ਪਹਿਲਾਂ ਪੂੜੇ ਪਕਾ ਲਏ, ਮਗਰੋਂ ਖੀਰ ਧਰ ਲਈ। ਖੀਰ ਖੂਰ ਜੋ ਰਿੰਨ੍ਹ ਗਈ, ਰਿੱਝ ਗਈ ਸਮਾਰ ਕੇ, ਕਹਿੰਦੀ ਲੈ ਤਿਆਰ ਹੈ। ਕਹਿੰਦਾ ਪਹਿਲਾਂ ਮਾਂ ਨੂੰ ਖਵਾ ਕੇ ਨਾ ਫੇਰ ਆਪਾਂ ਖਾਵਾਂਗੇ। ਕਹਿੰਦੀ ਚੰਗਾ। ਐਨੇ ਵਿਹੜੇ ਵਿੱਚ ਦੀ ਕੁੱਤੀ ਆਈ, ਪੌੜੀਆਂ ਚੜ੍ਹੀ, ਕੋਠੇ ਤੇ ਜਾ ਬੈਠੀ। ਕਹਿੰਦਾ ਲੈ ਇਹ 'ਚ ਮੇਰੀ ਮਾਂ ਦੀ ਰੂਹ ਹੈ, ਇਹਦੇ ਮੂਹਰੇ ਧਰਿਆ ਥਾਲ। ਭਾਈ ਜਨਾਨੀ ਵੀ ਚੜ੍ਹ ਗਈ ਪੌੜੀਆਂ। ਜਦੋਂ ਪੌੜੀਆਂ ਚੜ੍ਹੀ, ਕੁੱਤੀ ਮੂਹਰੇ ਥਾਲ ਧਰਤਾ। ਐਨੇ ਗਵਾਂਢੀਆਂ ਦੇ ਕੁੱਤਾ ਬੈਠਾ ਸੀ, ਕੁੱਤੇ ਨੂੰ ਜਦੋਂ ਆਈ ਵਾਸਨਾ, ਟੱਪ ਕੇ ਕੰਧ ਕੁੱਤਾ ਵੀ ਲੱਗ ਗਿਆ। ਜਦੋਂ ਕੁੱਤਾ ਆ ਗਿਆ, ਉਹਨੇ ਘੁੰਡ ਕੱਢ ਲਿਆ ਤੀਵੀਂ ਨੇ। ਘੁੰਡ ਕੱਢਿਆ, ਭਾਈ ਜਰਕਦੇ ਨੇ ਥੱਲੇ ਉਤਰ ਆਈ, ਰਸੋਈ 'ਚ ਆ ਗਈ। ਉਹ ਕਹਿੰਦਾ ਘੁੰਡ ਕੀਹਤੋਂ ਕੱਢਿਆ? ਕਹਿੰਦੀ ਬੇਬੇ ਨੂੰ ਥਾਲ ਧਰਨ ਆਈ ਤੀ, ਉੱਥੇ ਸਹੁਰਾ ਸਾਹਿਬ ਵੀ ਆ ਗਏ। ਕਹਿੰਦੀ ਮੈਨੂੰ ਤਾਂ ਸ਼ਰਮ ਆਈ ਤਾਂ ਘੁੰਡ ਕੱਢਿਆ। ਹਾਂ ਹਾਂ, ਉੱਥੇ ਕਹਿੰਦੀ ਬਾਪੂ ਵੀ ਆ ਗਿਆ। ਤੇ ਕਹਿੰਦੀ ਮੈਨੂੰ ਤਾਂ ਸੰਗ ਜਿਹੀ ਲੱਗੀ, ਮੈਂ ਤਾਂ ਸਹੀ ਦੇ ਨੇ ਥਾਲ ਧਰ ਕੇ ਜਰਕਦੇ ਉਤਰੇ ਥੱਲੇ। ਕਹਿੰਦਾ ਚੱਲ ਆਹ ਵਧੀਆ ਹੋ ਗਿਆ, ਜੇ ਬਾਪੂ ਆ ਗਿਆ, ਦੋਨਾਂ ਦਾ ਆਪਣਾ ਹੁਣ ਸਰਾਧ ਲੱਗ ਜੂਗਾ। ਤੇ ਚੰਗਾ ਕਰਿਆ। ਕਹਿੰਦੀ ਹੋਰ ਮੈਂ ਤਾਂ ਸਹੀ ਦੇ ਨੇ ਧਰ ਕੇ ਥਾਲ ਭੱਜ ਆਈ, ਮੈਂ ਤਾਂ ਬੇਸ਼ਰਮੀ ਜਿਹੀ ਆਈ। ਤੇ ਬਾਪੂ ਤੇ ਬੇਬੇ ਕਹਿੰਦੀ ਇਕੱਠੇ ਹੀ ਖਾਈ ਜਾਂਦੇ ਨੇ। ਚੱਲ ਕਹਿੰਦੀ ਕੋਈ ਗੱਲ ਨਹੀਂ, ਤੇ ਆਪਣਾ ਸਰਾਧ ਲੱਗ ਜੂਗਾ। ਭਾਈ ਉਹ ਹੌਲੀ ਹੌਲੀ ਕਿਉਂ ਨਾ ਗਵਾਂਢਣਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨਾਲ ਤਾਂ ਐਂ ਹੋਈ ਐ। ਉਹਦੇ ਘਰ ਆਲੀ ਨੂੰ ਕਹਿੰਦੀਆਂ, ਕੁੜੇ, ਤੈਂ ਤੇਰੀ ਬੇਬੇ ਨੂੰ ਸਰਾਧ ਖਵਾਤਾ? ਕਹਿੰਦੀ ਬੇਬੇ ਕਿਹੜੀ, ਨਾਲ ਬਾਪੂ ਵੀ ਆ ਗਿਆ ਤੀ, ਨਾਲੇ ਬਾਪੂ ਨੇ ਖਾ ਲਿਆ ਸਰਾਧ। ਸਾਡਾ ਤਾਂ ਕਹਿੰਦੀ ਸਰਾਧ ਲੱਗ ਗਿਆ, ਬੇਬੇ ਤੇ ਬਾਪੂ ਨੇ ਪੂਛ ਮਾਰ ਮਾਰ ਖਾਧਾ। ਉਹ ਭਾਈ ਤੀਵੀਆਂ ਹੱਸਣ ਵੀ ਹੈਂ ਦੇਖ ਵੀ ਇਹ ਕੀ ਕਰਦੇ ਨੇ, ਵੀ ਕੁੱਤੀ ਨੂੰ ਮਾਂ ਤੇ ਬਾਪੂ ਕੁੱਤੇ ਨੂੰ। ਉਹ ਕਹਿੰਦੀਆਂ, ਆ ਬਸ ਆਏ ਸਾਲ ਸਰਾਧ ਖਵਾ ਦਿਆ ਕਰੋ, ਤੁਹਾਡਾ ਸਰਾਧ ਲੱਗ ਗਿਆ। ਭਾਈ ਰੋਜ਼ ਉਹਨੂੰ ਟਿਚਰਾਂ ਕਰਿਆ ਕਰਨ।
ਉਹ ਘਰ ਵਾਲੀ ਨੇ ਕਿਹਾ ਵੀ ਇਹ ਗੱਲ ਕੀ, ਮੈਨੂੰ ਟਿਚਰਾਂ ਕਰਦੀਆਂ ਨੇ। ਉਹ ਕਿਸੇ ਸਿਆਣੀ ਬੁੜ੍ਹੀ ਨੂੰ ਪੁੱਛਿਆ, ਕਹਿੰਦੀ, ਬੇਬੇ, ਮੈਂ ਤੈਨੂੰ ਇੱਕ ਗੱਲ ਦੱਸਾਂ, ਤੂੰ ਗਾਹਾਂ ਨਾ ਦੱਸੀਂ। ਕਹਿੰਦੀ, ਨਾ, ਮੈਂ ਦੱਸਦੀ ਨਹੀਂ। ਕਹਿੰਦੀ, ਅਸੀਂ ਖਵਾਇਆ ਤੀ ਸਰਾਧ। ਕਹਿੰਦੀ, ਕਿਹਨੂੰ? ਕਹਿੰਦੀ, ਸਾਡੇ ਵਿਹੜੇ ਵਿੱਚ ਦੀ ਨਾ ਕੁੱਤੀ ਲੰਘ ਗਈ, ਅਖੇ ਤੇਰਾ ਪੁੱਤ ਕਹਿੰਦਾ ਇਹ 'ਚ ਮੇਰੀ ਮਾਂ ਦੀ ਰੂਹ ਹੈ, ਇਹਨੂੰ ਖੀਰ ਤੇ ਪੂੜੇ ਖਵਾ। ਕਹਿੰਦੀ, ਮੈਂ ਖੀਰ ਖੂਰ ਰਿੰਨ੍ਹੀ ਬੈਠੀ ਤੀ, ਮੈਂ ਥਾਲ ਧਰਿਆ ਈ ਕੋਠੇ ਤੇ, ਜੋ ਕਹਿੰਦੀ ਉਹ ਖਾਣ ਲੱਗ ਗਈ। ਕਹਿੰਦੀ, ਇਹਨੇ ਗਵਾਂਢੀਆਂ ਦੇ ਕੋਠੇ ਤੋਂ, ਕਹਿੰਦੀ ਸਹੁਰਾ ਸਾਹਿਬ ਵੀ ਆ ਗਏ ਦੇਖ ਕੇ। ਕਹਿੰਦੀ, ਮੈਂ ਤਾਂ ਧਰ ਕੇ ਥਾਲ, ਫਿਰ ਮੈਨੂੰ ਤਾਂ ਬੇਸ਼ਰਮੀ ਜਿਹੀ ਆਈ ਬੇਬੇ, ਮੈਂ ਤਾਂ ਘੁੰਡ ਕੱਢ ਕੇ ਆ ਗਈ। ਕਹਿੰਦੀ, ਜੈ ਵੱਡੇ ਦੀ, ਤੇਰਾ ਸਹੁਰਾ ਕੁੱਤਾ ਬਣ ਗਿਆ। ਹਾਂ, ਤੁਸੀਂ ਤਾਂ ਕਮਲੇ ਹੋ ਗਏ ਦੋਨੇ ਜਾਣੀ। ਤੇ ਆਹ ਕੁੱਤੀ 'ਚ ਰੂਹ ਕਿਤੇ ਆ ਗਈ? ਉਹ ਤਾਂ ਰੂਹ ਤਾਂ ਜਦੋਂ ਵਗ ਗਈ, ਪਤਾ ਨਹੀਂ ਕਿਹੜੇ ਪਿੰਜਰੇ 'ਚ ਜਾ ਵੜੀ। ਤੂੰ ਤਾਂ ਦੋਨੇ ਹੀ ਕਮਲੇ ਨਿਕਲੇ। ਕਹਿੰਦੀ, ਮੈਂ ਕੀ ਕਰਾਂ, ਤੇਰੇ ਪੁੱਤ ਨੇ ਕਿਹਾ ਤੀ, ਜੇ ਨਾ ਕਰਦੀ ਮੇਰੇ ਨਾਲ ਲੜਦਾ ਉਹ। ਤੇ ਉਹ ਕਹਿਣ ਲੱਗੀ, ਗਾਹਾਂ ਵਾਸਤੇ ਨਾ ਇਹੋ ਜਿਹਾ ਕੰਮ ਕਰੀਂ, ਕੁੱਤੇ 'ਚ ਤੇ ਕੁੱਤੀ 'ਚ ਕਿਤੇ ਰੂਹ ਵੜਦੀ ਹੁੰਦੀ ਐ। ਹੋਰ ਕਹਿੰਦੀ, ਮੈਂ ਤਾਂ ਧਰ ਕੇ ਥਾਲ ਜਰਕਦੇ ਨੇ ਕੋਠੇ ਤੋਂ ਉਤਰੇ ਹੀ, ਘੁੰਡ ਕੱਢ ਲਿਆ ਵੀ ਪਰਦਾ ਕਰ ਲਾਂ, ਸਹੁਰਾ ਸਾਹਿਬ ਆ ਗਏ। ਇੱਕ ਜਨਾਨੀ ਤੀ, ਉਹਨੇ ਸਿਉਣੇ ਦੀ ਸਾਂਪ ਕਰਾ ਲਈ। ਉਦੋਂ 100 ਕੁ ਰੁਪਈਏ ਤੋਲਾ ਹੁੰਦਾ, 100 ਰੁਪਈਆ ਵੀ ਉਦੋਂ ਬਣਦਾ ਨਹੀਂ ਤੀ, ਬਹੁਤ ਮੁਸ਼ਕਲ ਬਣਦਾ ਹੁੰਦਾ। 200-300 ਨੂੰ ਤਾਂ ਮੈਂ ਦੇਖਿਆ ਵਿਕਦਾ ਸਿਉਣਾ। ਉਦੋਂ 200-300 ਰੁਪਈਆ ਵੀ ਬਣਦਾ ਨਹੀਂ ਤੀ, ਬਹੁਤ ਮੁਸ਼ਕਲ ਤੀਗਾ। ਭਾਅ ਬਹੁਤ ਰੇਟ ਘੱਟ ਤੀ ਫਸਲ ਦਾ। ਆਹੀ 12 ਤੇ 11-12 ਆਨੇ, ਕਿਸੇ ਦਾ 1.25 ਰੁਪਈਆ, ਕਿਸੇ ਦਾ 1.5 ਰੁਪਈਆ, ਐ ਹੁੰਦਾ ਪੁਰਾਣੇ ਟਾਈਮ ਦੇ ਵਿੱਚ। ਉਹਨੇ ਸਾਂਪ ਬਣਾਈ, ਤੋਲੇ ਦੀ ਸਾਂਪ ਬਣਾ ਲਈ ਉਹਨੇ। ਥੋੜ੍ਹੀ ਜਿਹੀ ਹੈਗੀ ਤੀ ਫੁਕਰੀ ਪਾਡੀ ਵੀ ਮੈਂ ਦਿਖਾ ਕੇ ਆਵਾਂ ਬੀਹੀ 'ਚ ਜਾ ਕੇ। ਉਹ ਜਦੋਂ ਆਈ, ਉਹ ਕੁੜੀਆਂ ਬੀਹੀ 'ਚ ਗੱਲਾਂ ਕਰੀ ਜਾਂਦੀਆਂ ਨੇ। ਉਹਨੇ ਪਹਿਲਾਂ ਤਾਂ ਕੂਹਣੀਆਂ ਤੱਕ ਬਾਹਾਂ ਟੰਗ ਲਈਆਂ ਵੀ ਕਿਤੇ ਬਾਂਹ ਨੂੰ, ਸਾਂਪ ਨੂੰ ਓਹਲਾ ਨਾ ਲੱਗ ਜੇ। ਤੇ ਉਹਨਾਂ ਨੂੰ ਕਹਿੰਦੀ, ਕੁੜੀਓ, ਕੀ ਕਰਦੀ ਓ? ਅਖੇ ਗੱਲਾਂ ਬਾਤਾਂ ਕਰਦੇ ਆਂ। ਅਖੇ ਆ ਜਾਓ, ਆਪਾਂ ਖੇਡਾਂਗੇ, ਕਤਾਰੋ ਕਤਾਰ ਖੜ੍ਹ ਜਾਓ, ਉਂਗਲ ਖੜ੍ਹੀ ਕਰਕੇ ਕਹਿੰਦੀ। ਉਹਨਾਂ ਨੇ ਭਾਈ ਕਿਸੇ ਨੇ ਤੇ ਉਂਗਲ ਕੰਨੀ ਨਾ ਦੇਖਿਆ ਵੀ ਸਾਂਪ ਪਾਈ ਵੀ ਐ। ਉਹ ਕਹਿਣ ਲੱਗੀਆਂ, ਖੇਡ ਲੈਂਦੇ ਆਂ। ਹੋਰ ਕਹਿੰਦੀ, ਇਕੱਠੀਆਂ ਹੋਈਆਂ, ਆਪਾਂ ਖੇਡਾਂਗੀਆਂ। ਉਦੋਂ ਕੁੜੀਆਂ ਦਾਈਆਂ ਦੁੱਕੜੇ ਇਹੋ ਜਿਹਾ ਕੁਛ ਖੇਡੀ ਜਾਂਦੀਆਂ ਹੁੰਦੀਆਂ, ਕੋਈ ਐ ਨਾ ਹੁੰਦਾ ਹਨੇਰੇ ਸਵੇਰੇ ਦਾ।
ਉਹ ਫੇਰ ਕਹਿੰਦੀ, ਕਤਾਰੋ ਕਤਾਰ ਖੜ੍ਹ ਜਾਓ। ਇੱਕ ਨੇ ਦੇਖਿਆ ਵੀ ਇਹ ਬਿੰਦੇ ਝੱਟੇ ਕਤਾਰੋ ਕਤਾਰ ਕਹੀ ਜਾਂਦੀ ਐ, ਵੀ ਗੱਲ ਕੀ ਐ? ਜਦੋਂ ਉਹਨੇ ਦੇਖਿਆ ਇਹਦੀ ਉਂਗਲ 'ਚ ਸਾਂਪ, ਉਹ ਦੂਜੀਆਂ ਨੂੰ ਕਹਿੰਦੀ, ਸਮਝ ਗਈਆਂ ਗੱਲ ਕੁਛ ਇਹਦੀ? ਕਹਿੰਦੀਆਂ, ਨਾ, ਇਹ ਤਾਂ ਕਹਿੰਦੀ ਜੈ ਵੱਢਣ ਦੀ ਪਾਟਣ ਵਾਲੀ ਹੋਈ ਖੜ੍ਹੀ ਐ, ਫੁਕਰੀ ਐ। ਇਹ ਤਾਂ ਸਾਂਪ ਦਿਖਾਉਂਦੀ ਐ, ਉਂਗਲ ਤਾਂ ਦੇਖ ਕੇ ਇਹਦੀ ਤਾਂਹ ਚੱਕ ਕੇ ਕਹਿੰਦੀ ਆ, ਕਤਾਰੋ ਕਤਾਰ ਖੜ੍ਹ ਜਾਓ। ਕਹਿੰਦੀ, ਗੱਲ ਪੱਕੀ ਐ, ਤਾਂ ਹੀ ਕਹੀ ਜਾਂਦੀ ਆ ਵੀ ਕਤਾਰੋ ਕਤਾਰ ਖੜ੍ਹ ਜਾਓ। ਕਹਿੰਦੀ, ਵਧੀਆ ਰਹੀਆਂ ਆਪਾਂ, ਨਹੀਂ ਇਹਦਾ ਪੜਾਕਾ ਪੈ ਜਾਂਦਾ। ਕਹਿੰਦੀ, ਇਹ ਆਪਾਂ ਦੇਖਣਾ ਨਹੀਂ ਤੀ, ਇਹ ਤਾਂ ਆਫਰੀ ਖੜ੍ਹੀ ਤੀ ਵੀ ਕਦੋਂ ਮੇਰੀ ਸਾਂਪ ਦੇਖਣ। ਤੇ ਉਹ ਕਹਿਣ ਲੱਗੀਆਂ, ਗੱਲ ਠੀਕ ਹੈ, ਤਾਂ ਹੀ ਬਿੰਦੇ ਝੱਟੇ ਕਹਿੰਦੇ ਆ ਕਤਾਰੋ ਕਤਾਰ ਖੜ੍ਹ ਜਾਓ, ਕਤਾਰੋ ਕਤਾਰ ਖੜ੍ਹ ਜਾਓ। ਤੇ ਉਹ ਭਾਈ ਕੁੜੀਆਂ ਨੇ ਦੇਖ ਲਿਆ ਵੀ ਸਾਂਪ ਦਿਖਾਉਣੀ ਆ, ਕਹਿੰਦੇ ਤੈਂ, ਅਸੀਂ ਸਾਂਪ ਦੇਖ ਲਈ। ਹੁਣ ਬਿੰਦੇ ਬਿੰਦੇ ਕਾਹਨੂੰ ਕਤਾਰੋ ਕਤਾਰ ਕਹਿਣੀ ਹੈਗੀ। ਤੇ ਉਹ ਕਹਿਣ ਲੱਗੀ, ਨਹੀਂ, ਮੈਂ ਤਾਂ ਊਂ ਕਹਿੰਦੀ ਤੀ ਵੀ ਇੱਕ ਲਾਈਨ 'ਚ ਹੋ ਕੇ ਖੜ੍ਹ ਜਾਓ, ਕਤਾਰ ਕਤਾਰ ਬੰਨ੍ਹ ਕੇ ਖੜ੍ਹ ਜਾਓ। ਕਹਿੰਦੀਆਂ, ਨਹੀਂ, ਲਾਈਨ 'ਚ ਤਾਂ ਤੂੰ ਹੁਣ ਕਹਿਣੀ ਆ, ਉਦੋਂ ਤੂੰ ਕਤਾਰੋ ਕਤਾਰ ਕਹਿੰਦੀ ਤੀ, ਉਂਗਲ ਤੇਰੀ ਤਾਂਹ ਨੂੰ ਖੜ੍ਹੀ ਕਰੀ ਤੀ ਵੀ ਮੇਰੀ ਸਾਂਪ ਕੰਨੀ ਜੇ ਕੋਈ ਦੇਖੇ ਫੇਰ ਲੋਟ ਆ। ਉਹ ਕਹਿੰਦੀਆਂ, ਸ਼ੁਕਰ ਹੈ ਤੇਰਾ ਪੜਾਕਾ ਪੈ ਗਿਆ ਹੁੰਦਾ, ਆਹ ਦੇਖ ਲਈ ਸਾਂਪ, ਨਹੀਂ ਤੇਰਾ ਤਾਂ ਪੜਾਕਾ ਪੈਂਦਾ, ਤੂੰ ਤਾਂ ਹੁਣ ਜਮਾਂ ਆਫਰੀ ਖੜ੍ਹੀ ਤੀ ਵੀ ਮੇਰੀ ਸਾਂਪ ਨਹੀਂ ਦੇਖਦੀਆਂ ਇਹ। ਉਹ ਭਾਈ ਜਦੋਂ ਉਹਨੇ ਸਾਂਪ ਦਿਖਾਤੀ, ਸਾਰੀਆਂ ਕੁੜੀਆਂ ਉਹਨੂੰ ਸਮਾਂ ਟਿੱਚਰਾਂ ਕਰਨ ਲੱਗ ਗਈਆਂ, ਗਲ ਪੈ ਗਈਆਂ। ਕਿਹਾ ਕਰਨ, ਕੁੜੇ ਕਤਾਰੋ ਕਤਾਰ ਖੜ੍ਹ ਜਾਓ, ਕਤਾਰੋ ਕਤਾਰ ਖੜ੍ਹ ਜਾਓ। ਉਹ ਬੇਸ਼ਰਮੀ ਦੀ ਮਾਰੀ ਫਿਰ ਨੀਵੀਂ ਪਾ ਕੇ ਖੜ੍ਹ ਜਾ ਕਰੇ। ਕਿਹਾ ਕਰਨ, ਕੁੜੇ ਕਤਾਰੋ ਕਤਾਰ ਖੜ੍ਹ ਜਾਓ। ਉਹ ਆਮ ਨੂੰ ਜਿਹੜੀਆਂ ਦੂਜੀਆਂ ਹੋਰ ਕੁੜੀਆਂ ਕਾੜੀਆਂ ਸੀ, ਉਹ ਕਹਿਣ ਵੀ ਕੀ ਗੱਲ ਹੋਈ, ਕਤਾਰੋ ਕਤਾਰ ਕਹੀ ਜਾਂਦੀਆਂ ਨੇ ਦੂਜੀ ਨੂੰ ਦੂਜੀ, ਵੀ ਕਤਾਰੋ ਕਤਾਰ ਕੀ ਚੀਜ਼ ਹੈ, ਵੀ ਕਾਹਤੋਂ ਕਹਿੰਦੀਆਂ ਨੇ? ਹੁਣ ਜਿਨ੍ਹਾਂ ਨੂੰ ਤਾਂ ਪਤਾ ਸੀ ਵੀ ਇਹ ਸਾਂਪ ਦਿਖਾਉਂਦੀ ਤੀ ਤਾਂ ਕਹਿੰਦੀ ਸੀ ਕਤਾਰੋ ਕਤਾਰ ਖੜ੍ਹ ਜਾਓ। ਉਹ ਭਾਈ ਵਿੱਚ ਕੁੜੀਆਂ ਨੇ ਪੁੱਛਿਆ ਦੂਜੀ ਨੂੰ, ਦੂਜੀ ਕਹਿੰਦੀ, ਸਾਨੂੰ ਤਾਂ ਦੱਸ ਦੇ ਵੀ ਕਤਾਰੋ ਕਤਾਰ ਕੀ ਚੀਜ਼ ਹੈ। ਉਹ ਕਹਿੰਦੀ, ਇਹ ਸਾਂਪ ਬਣਵਾ ਕੇ ਲਿਆਈ ਐ ਸਿਉਣੇ ਦੀ। ਕਹਿੰਦੀ, ਇਹ ਪਾ ਕੇ ਲਿਆਈ ਤੀ ਅੱਜ, ਦਿਖਾਉਣ ਦੀ ਮਾਰੀ ਕਹਿੰਦੀ ਆ ਉਂਗਲ ਤਾਂਹ ਚੱਕ ਕੇ ਕਤਾਰੋ ਕਤਾਰ ਖੜ੍ਹ ਜਾਓ, ਆਹ ਗੱਲ ਐ। ਉਹ ਕਹਿੰਦੀ, ਅੱਛਾ, ਤਾਂ ਹੀ ਆ। ਕਹਿੰਦੀ, ਫਿਰ ਤੁਸੀਂ ਉਦੋਂ ਦੀਆਂ ਕਹੀ ਜਾਂਦੇ ਆ ਕਤਾਰੋ ਕਤਾਰ ਖੜ੍ਹ ਜਾਓ। ਹਾਂ ਜੀ। ਇੱਕ ਬੰਦਾ ਲਵੇ ਜਾ ਰਿਹਾ ਤੀ, ਕਿਉਂ ਉਦੋਂ ਲੋਕ ਤੁਰ ਕੇ ਜਾਂਦੇ, ਸਵਾਰੀ ਬੋਤਾ ਤੇ ਘੋੜੀ ਹੁੰਦੇ, ਹਰੇਕ ਕੋਲੇ ਤਾਂ ਹੁੰਦੀ ਨਾ ਘੋੜਾ ਬੋਤੀ।
ਅੱਛਾ ਜੀ।
ਤਕੜੇ ਘਰਾਂ ਕੋਲ ਹੀ ਹੁੰਦੀਆਂ ਇਹ ਚੀਜ਼ਾਂ। ਤੇ ਪੈਦਲ ਤੁਰ ਕੇ ਜਾਂਦੇ, ਬੁੜੀਆਂ ਵੀ ਤਕੜੀਆਂ ਹੁੰਦੀਆਂ, ਬੰਦੇ ਵੀ ਤਕੜੇ ਹੁੰਦੇ, ਕੱਚੇ ਰਾਹ ਹੁੰਦੇ, ਗੋਡੇ ਗੋਡੇ ਰੇਤਾ ਹੁੰਦਾ, ਤੁਰੇ ਜਾਂਦੇ। ਉਹ ਬੰਦੇ ਨੇ ਰਾਸ਼ਨ ਬਣਾ ਲਿਆ ਘਰੋਂ।
ਅੱਛਾ ਜੀ।
ਉਹ ਕਹਿਣ ਲੱਗਾ ਘਰ ਵਾਲੀ ਨੂੰ, ਐਂ ਕਰ, ਜੇ ਮੈਨੂੰ ਰਾਹ 'ਚ ਭੁੱਖ ਲੱਗੀ ਨਾ, ਮੈਂ ਖਿਚੜੀ ਨਾਲ ਕਿਸੇ ਬੁੜੀ ਤੋਂ ਰਿੰਨ੍ਹਿਆ ਲੂੰ, ਖਿਚੜੀ ਦਾ ਸਾਰਾ ਸਮਾਨ ਬੰਨ੍ਹ ਦੇ। ਉਹ ਕਹਿੰਦੀ ਚੰਗਾ। ਉਹਨੇ ਚੌਲ ਵਿੱਚ ਭਾਈ ਸਾਰਾ ਸਮਾਨ ਬੰਨ੍ਹ ਕੇ ਦੇ ਤਾ। ਉਹਨੂੰ ਜਦੋਂ ਰਾਹ 'ਚ ਭੁੱਖ ਲੱਗੀ ਐਨੇ ਤੇ ਇੱਕ ਕੱਚਾ ਜਿਹਾ ਘਰ ਦੇਖਿਆ ਬੁੜੀ ਦਾ, ਉੱਥੇ ਵਗ ਗਿਆ। ਬੁੜੀ ਬੈਠੀ ਆ ਇਕੱਲੀ। ਕਹਿੰਦਾ, ਮਾਤਾ, ਮੈਨੂੰ ਭੁੱਖ ਲੱਗੀ ਆ, ਖਿਚੜੀ ਰਿੰਨ੍ਹ ਦੇ। ਉਹ ਕਹਿੰਦੀ, ਕੋਈ ਨਾ ਪੁੱਤ, ਤੂੰ ਮੰਜੇ ਤੇ ਬਹਿ ਕੇ ਆਰਾਮ ਕਰ, ਮੈਂ ਤੇਰੀ ਖਿਚੜੀ ਹੁਣ ਰਿੰਨ੍ਹ ਦਿੰਦੀ ਆਂ। ਭਾਈ ਬੁੜੀ ਨੇ, ਕਿਉਂ ਰੋਜ਼ ਦਾ ਕੰਮ ਹੁੰਦਾ ਤੀ, ਉਹ ਲੋੜ ਅਨੁਸਾਰ ਪਾਣੀ ਪਾ ਕੇ, ਸਾਰਾ ਸਮਾਨ ਪਾ ਕੇ ਖਿਚੜੀ ਧਰਤੀ ਪਤੀਲੇ 'ਚ ਰਿੱਝਣੀ ਚੁੱਲ੍ਹੇ ਤੇ। ਜਦੋਂ ਧਰੀ ਤੇ ਉਹ ਜਿਹੜਾ ਬੰਦਾ ਹੈ ਜਾਤੀ, ਉਹ ਆਦਤ ਤੋਂ ਮਜਬੂਰ ਤੀ, ਬੋਲਣੋਂ ਨਹੀਂ ਰਿਹਾ ਜਾਂਦਾ ਤੀ। ਉਹ ਆਸੇ ਪਾਸੇ ਝਾਕੀ ਜਾਂਦਾ, ਕਿਤੇ ਕਿਧਰੇ, ਕਿਤੇ ਕਿਧਰੇ। ਕਹਿੰਦਾ, ਮਾਈ, ਘਰ ਤਾਂ ਤੇਰਾ ਬਹੁਤ ਵਧੀਆ ਹੈ, ਤੂੰ ਦਿਸਦੀ ਕੱਲੀ ਹੋਈ ਐ, ਤੇਰੇ ਘਰ ਵਾਲਾ ਕੋਈ ਹੋਰ? ਕਹਿੰਦੀ, ਮੇਰੇ ਘਰ ਵਾਲਾ ਤਾਂ ਭਾਈ ਗੁਜ਼ਰ ਗਿਆ।
ਅੱਛਾ ਜੀ।
ਕਹਿੰਦਾ, ਅੱਛਾ। ਕਹਿੰਦੀ, ਮੇਰਾ ਮੁੰਡਾ ਵਿਦੇਸ਼ 'ਚ ਗਿਆ ਵਾ ਪੈਸੇ ਕਮਾਉਣ। ਕਹਿੰਦਾ, ਫਿਰ ਤਾਂ ਘਰੇ ਪ੍ਰਧਾਨ ਤੂੰ ਹੀ ਐ। ਬੁੜੀ ਨੂੰ ਕੇਰਾਂ ਦਾ ਗੁੱਸਾ ਜਿਹਾ ਆਇਆ ਵੀ ਚੱਕ ਕੇ ਸਮਾਨ ਸਾਰਾ ਇਹਦੇ ਮੱਥੇ ਨਾ ਮਾਰਾਂ। ਫਿਰ ਚੱਲ ਕਹਿੰਦੀ, ਕਾਹਨੂੰ, ਇਹਦੀ ਮੱਤ ਹੀ ਇਹੀ ਜਿਹੀ ਦਾ ਬੰਦਾ ਇਹ, ਆਸੇ ਪਾਸੇ ਜੇ ਝਾਕੀ ਜਾਂਦਾ ਹੈ। ਭਾਈ ਬੁੜੀ ਨੇ ਫੇਰ
ਅਣਗੌਲਿਆ ਕਰਤਾ।
ਗੁੱਸਾ ਜਿਹਾ ਮਾਰ ਲਿਆ। ਮਾਰਿਆ, ਫੇਰ ਉਹ ਆਲੇ ਦੁਆਲੇ ਜੇ ਝਾਕੀ ਗਿਆ। ਕਹਿੰਦਾ, ਬੁੜੀਏ। ਕਿ ਹਾਂ ਭਾਈ। ਕਹਿੰਦਾ, ਘਰ ਤਾਂ ਤੇਰਾ ਬਹੁਤ ਵੱਡਾ, ਬਾਰ ਬਾਹਲਾ ਭੀੜਾ ਹੈ।
ਅੱਛਾ ਜੀ।
ਮੈਂਸ ਤੀ ਬੁੜੀ ਦੇ ਚੰਗੀ ਨਰੋਈ। ਉਹਨੇ ਆਖਿਆ, ਫੇਰ ਰੁੜਨਾ ਕੁਛ ਕਹੂ ਹੋਣਾ।
ਠੀਕ ਹੈ।
ਉਹ ਕਹਿੰਦੀ, ਉਹ ਭਾਈ, ਕਹਿੰਦੀ, ਕੱਚੇ ਘਰਾਂ ਦੇ ਬਾਰ ਐਈਂ ਹੁੰਦੇ ਨੇ। ਕਹਿੰਦਾ, ਮੈਂ ਤਾਂ ਐਂ ਕਹਿਣਾ ਵੀ ਜੇ ਮੈਂਸ ਮਰ ਗਈ, ਲੰਘਾਵੇਂਗੀ ਕਿਵੇਂ? ਤੇਰਾ ਕਹਿੰਦੀ ਬਹਿ ਜਾਵੇ ਬੇੜਾ ਤੇਰਾ ਕਹਿੰਦੀ। ਭਾਈ ਬੁੜੀ ਨੇ ਚੱਕ ਕੇ ਸਮਾਨ ਜਿਹਾ ਉਹ ਉਹਦੀ ਝੋਲੀ 'ਚ ਮਾਰਿਆ ਪਤੀਲਾ। ਕਹਿੰਦੀ, ਚੱਕ, ਮੈਂ ਤਾਂ ਤੇਰੀਆਂ ਕਹਿੰਦੀ ਖਿਚੜੀ ਬਣਾਉਣੀ ਆ, ਤੂੰ ਮਰ ਜਾਣਾ। ਕਹਿੰਦਾ ਵੀ ਤੇਰੀ ਮੈਂਸ ਮਰ ਗਈ, ਬਾਰ ਭੀੜਾ ਕਿਵੇਂ ਕੱਢੇਗੀ ਬਾਹਰ? ਉਹ ਭਾਈ ਝੋਲੀ ਦੇ ਲੜ ਫੜੇ ਤੁਰਿਆ ਜਾਂਦਾ ਹੈ ਤੇ ਉਹ ਹੁਣ ਪਾਣੀ ਜਿਹਾ ਚੋਈ ਜਾਂਦਾ ਹੈ। ਉਹ ਰਾਹ 'ਚ ਕੋਈ ਕਹਿੰਦਾ, ਯਾਰ ਆਹ ਪਾਣੀ ਆ ਤੇਰੀ ਝੋਲੀ 'ਚੋਂ ਚੋਂਦਾ ਹੈ। ਕਹਿੰਦਾ, ਭਰਾਵਾ, ਜ਼ਬਾਨ ਦਾ ਰਸ ਹੈ। ਕਹਿੰਦਾ, ਉਹ ਚੋਂਦਾ ਜਾਂਦਾ ਹੈ। ਤੇ ਉਹ ਭਾਈ ਬੁੜੀ ਕਹਿੰਦੀ, ਨਿਕਲ ਮੇਰੇ ਘਰੋਂ ਬਾਹਰ, ਤੂੰ ਮਰ ਜਾਏ, ਕਹਿੰਦੀ, ਮੇਰੀ ਮੈਂਸ ਮਾਰਦਾ, ਨਾਲੇ ਮੈਂ ਤੇਰੀ ਖਿਚੜੀ ਰਿੰਨ੍ਹਦੀ ਆਂ।
ਉਹ ਭਾਈ ਚੁੱਪ ਕਰਕੇ ਲੈ ਕੇ ਅੱਧਰੀ ਜਿਹੀ ਖਿਚੜੀ ਤੁਰ ਗਿਆ ਤੇ ਬੁੜੀ ਨੇ ਬਾਹਰ ਕੱਢ ਕੇ ਕੁੰਡਾ ਲਾਤਾ, ਕਹਿੰਦੀ ਜਾ ਜਿਹੀ ਕਰਤੂਤ ਦਾ ਮਾਲਕ ਆ, ਵਗ ਜਾ। ਹਾਂ ਜੀ, ਸਿਆਣੇ ਕਹਿੰਦੇ ਆ ਕਿ ਭਰਮ ਦਾ ਜਿਹੜਾ ਭੂਤ ਹੁੰਦਾ ਉਹ ਦੂਜੇ ਭੂਤ ਨਾਲੋਂ ਹੀ ਭੈੜਾ ਹੁੰਦਾ। ਵੀ ਜਿਹਨੂੰ ਭਰਮ ਦਾ ਭੂਤ ਲੱਗ ਜੇ ਉਹਦਾ ਇਲਾਜ ਹੀ ਨਹੀਂ, ਦੂਜੇ ਭੂਤ ਦਾ ਹਜੇ ਇਲਾਜ ਹੈ। ਇੱਕ ਨੌਜਵਾਨ ਬੰਦਾ ਤੀ, ਉਹ ਬਹੁਤ ਲਾਪਰਵਾਹ ਤੀ, ਇਹੋ ਜਿਹੇ ਕੰਮਾਂ ਤੋਂ ਉਹ ਡਰਦਾ ਡੁਰਦਾ ਨਹੀਂ ਸੀ।
ਠੀਕ ਹੈ ਜੀ।
ਉਹਦਾ ਖੇਤ ਸਿਵਿਆਂ ਵਿੱਚ ਦੀ ਲੰਘਦਾ ਤੀ, ਰੋਜ਼ ਲੰਘਦਾ। ਲੋਕ ਕਹਿੰਦੇ ਯਾਰ ਸਿਵਿਆਂ 'ਚ ਆਇਆ, ਉਹ ਕਹਿੰਦਾ ਮੈਂ ਤਾਂ ਰੋਜ਼ ਲੰਘਦਾ, ਮੈਨੂੰ ਤਾਂ ਕਿਤੇ ਕੁਛ ਦਿਸਿਆ ਨਹੀਂ। ਤੇ ਉਹ ਵਿੱਚ ਜਿਹੜੇ ਥੋੜ੍ਹੇ ਜਿਹੇ ਡਰਾਕਰ ਕਮਜ਼ੋਰ ਦਿਲ ਦੇ ਹੁੰਦੇ ਨੇ, ਕਹਿੰਦੇ ਨਹੀਂ ਯਾਰ ਹੁੰਦਾ। ਉਹ ਕਹਿੰਦਾ ਨਹੀਂ, ਉਹ ਕਹਿੰਦਾ ਐਂ ਕਰੋ, ਜਿੱਥੇ ਕਹੋਗੇ ਮੈਂ ਉੱਥੇ ਵਗ ਜੂੰਗਾ। ਉਹ ਕਹਿੰਦੇ ਐਂ ਕੀ ਪਤਾ ਤੂੰ ਨਾ ਜਾਵੇਂ ਸਿਵਿਆਂ 'ਚ, ਰਾਹ 'ਚੋਂ ਮੁੜ ਆਵੇਂ, ਤੇਰੀ ਸਾਨੂੰ ਕਿਸੇ ਨੂੰ ਕੀ ਪਤਾ। ਪਰ ਜੇ ਤੂੰ ਸਿਵਿਆਂ ਦੇ ਵਿੱਚ ਜਾ ਆਇਆ, ਤੈਨੂੰ ਕਿੱਲੋ ਘਿਓ ਇੱਕ ਭੇਲੀ ਗੁੜ ਦੀ ਦੇ ਦਿਆਂਗੇ।
ਅੱਛਾ ਜੀ।
ਸ਼ਰਤ ਲਾ ਲਈ ਚਾਰ ਪੰਜ ਮੁੰਡਿਆਂ ਨੇ। ਕਹਿੰਦਾ ਵੀ ਠੀਕ ਆ ਚੱਲ। ਉਹ ਮੁੰਡਾ ਕਹਿਣ ਲੱਗਿਆ ਲਾ ਲਓ। ਉਹ ਜਦੋਂ ਉਹ ਕਹਿੰਦੇ ਵੀ ਕੋਈ ਨਿਸ਼ਾਨੀ ਲਾ ਕੇ ਆਈਂ, ਫੇਰ ਅਸੀਂ ਸੱਚ ਮੰਨਾਂਗੇ, ਤੇਰਾ ਕੀ ਪਤਾ ਤੂੰ ਰਾਹ 'ਚ ਹੀ ਮੁੜ ਆਵੇਂ। ਉਹ ਕਹਿਣ ਲੱਗਿਆ ਵੀ ਨਹੀਂ, ਮੈਂ ਰਾਹ 'ਚੋਂ ਨਹੀਂ ਮੁੜਦਾ। ਉਹ ਕਹਿੰਦੇ ਐਂ ਨਹੀਂ, ਕਹਿੰਦੇ ਆਹ ਕਿੱਲ ਲੈ ਜਾ, ਸਿਵਿਆਂ 'ਚ ਕਿੱਲ ਗੱਡ ਆਈਂ, ਅਸੀਂ ਤੜਕੇ ਜਾ ਕੇ ਦੇਖ ਕੇ ਆਵਾਂਗੇ, ਜੇ ਕਿੱਲ ਗੱਡਿਆ ਪਿਆ ਹੋਇਆ ਬਸ ਤੂੰ ਸ਼ਰਤ ਜਿੱਤ ਗਿਆ, ਤੈਨੂੰ ਅਸੀਂ ਕਿੱਲੋ ਘਿਓ ਦੇ ਦਿਆਂਗੇ, ਇੱਕ ਭੇਲੀ ਗੁੜ ਦੀ ਦੇ ਦਿਆਂਗੇ। ਕਹਿੰਦਾ ਵੀ ਠੀਕ ਆ। ਉਹ ਰੋਜ਼ ਹੀ ਜਾਂਦਾ ਸੀ, ਉਹਨੂੰ ਕੋਈ ਡਰ ਡੁੱਕਰ ਇਸ ਗੱਲ ਦਾ ਹੈ ਨਹੀਂ ਸੀਗਾ। ਉਹਨੇ ਕਿੱਲ ਲੈ ਲਿਆ। ਕਿੱਲ ਲੈ ਕੇ ਜਾ ਕੇ, ਉਦੋਂ ਚਾਦਰੇ ਪਾਉਂਦੇ ਲੋਕ, ਜਦੋਂ ਕਿੱਲ ਗੱਡਣ ਲੱਗਿਆ ਕਿਤੇ ਕਿੱਲ ਤਾਂ ਚਾਦਰੇ 'ਚ ਗੱਡਿਆ ਗਿਆ। ਜਦੋਂ ਚਾਦਰੇ 'ਚ ਕਿੱਲ ਗੱਡਿਆ ਗਿਆ, ਉਹਨੂੰ ਪਤਾ ਲੱਗਿਆ ਨਾ। ਜਦੋਂ ਉੱਠ ਕੇ ਤੁਰਨ ਲੱਗਿਆ, ਉਹ ਹੁਣ ਕਿੱਲ ਨੇ ਤਾਂ ਖਿੱਚਣੀ ਤੀ ਚਾਦਰਾ, ਉਹਦਾ ਜੋ ਕਿੱਲ ਨੇ ਚਾਦਰਾ ਖਿੱਚ ਲਿਆ, ਉਹਨੂੰ ਤਾਂ ਹੋ ਗਿਆ ਜੀ ਭੂਤ ਚਿੰਬੜ ਗਿਆ। ਉਹ ਤਾਂ ਜੀ ਉੱਥੇ ਹੀ ਡਿੱਗ ਗਿਆ, ਬੇਦਿਲ ਹੋ ਕੇ ਮੌਤ ਹੋ ਗਈ।
ਅੱਛਾ ਜੀ।
ਜਦੋਂ ਉਹ ਦੂਜੇ ਬੰਦੇ ਕਹਿਣ ਲੱਗੇ ਯਾਰ ਉਹ ਤਾਂ ਕਿੰਨਾ ਚਿਰ ਹੋ ਗਿਆ ਆਇਆ ਹੀ ਨਹੀਂ, ਤੇ ਚਲੋ ਦੇਖ ਕੇ ਤਾਂ ਆਈਏ। ਜਦੋਂ ਗਾਹਾਂ ਗਏ, ਉਹ ਤਾਂ ਭਾਈ ਉੱਥੇ ਮਰਿਆ ਪਿਆ। ਉਹ ਕਹਿੰਦੇ ਵੀ ਵਾਕਈ ਇਹਨੂੰ ਤਾਂ ਭੂਤ ਚਿੰਬੜ ਗਿਆ। ਇਹ ਤਾਂ ਕਹਿੰਦਾ ਹੁੰਦਾ ਕਿੱਥੇ ਆ ਭੂਤ, ਇਹ ਤਾਂ ਭੂਤ ਨੇ ਮਾਰ ਲਿਆ। ਉਹ ਵੀ ਮੁੜੇ, ਉਹਨੂੰ ਛੇੜਿਆ ਛੂੜਿਆ ਨਹੀਂ, ਡਰਦਿਆਂ ਨੇ ਹੱਥ ਨਾ ਲਾਇਆ ਕਿਸੇ ਨੇ। ਘਰ ਨੂੰ ਆ ਗਏ। ਆ ਕੇ ਕਹਿੰਦੇ ਵੀ ਇਹਨਾਂ ਦੇ ਹੁਣ ਆਪਾਂ ਘਰੇ ਹੁਣ ਨਾ ਦੱਸੋ, ਚੀਂਕ ਚਿੰਘਾੜਾ ਪੈ ਜੂ, ਤੜਕੇ ਦੱਸਾਂਗੇ। ਕਹਿੰਦੇ ਚੰਗਾ ਭਾਈ। ਚੱਲ ਜਦੋਂ ਰਾਤ ਲੰਘ ਗਈ, ਪੈ ਜੀ ਪਾੜ ਚੱਲੀ, ਆਵਾਜਾਈ ਜੀ, ਲੋਕ ਜਾਣ ਲੱਗ ਗਏ, ਹਾਲੀ ਖੇਤਾਂ ਨੂੰ ਜਾਣ ਲੱਗ ਗਏ, ਕਿ ਉਦੋਂ ਹਲ ਸਦੇਹਾਂ ਜੋੜਦੇ ਹਾਲੀ। ਤੇ ਉੱਧਰੋਂ ਉਹਦੇ ਘਰ ਵਾਲੀ ਨੇ ਵੀ ਕਿਹਾ ਵੀ ਅੱਗੇ ਤਾਂ ਆ ਜਾਂਦਾ, ਅੱਜ ਆਇਆ ਹੀ ਨਹੀਂ ਘਰੇ। ਉਹ ਮੁੰਡਿਆਂ ਕੋਲ ਹੀ ਆ ਗਈ। ਉਹ ਕਹਿਣ ਲੱਗੀ, ਤੁਹਾਡੇ ਨਾਲ ਮੇਰੇ ਘਰ ਆ ਜਾਂਦਾ ਹੁੰਦਾ, ਉਹ ਅੱਜ ਆਇਆ ਹੀ ਨਹੀਂ, ਰਾਤ ਦਾ ਹੀ ਨਹੀਂ ਆਇਆ, ਖਾਨੀ ਕਿੱਥੇ ਗਿਆ ਵਾ। ਉਹ ਕਹਿਣ ਲੱਗੇ ਵੀ ਉਹਨੂੰ ਤਾਂ ਭੂਤ ਚਿੰਬੜ ਗਿਆ, ਉਹ ਤਾਂ ਸਿਵਿਆਂ 'ਚ ਮਰਿਆ ਪਿਆ। ਉਹ ਕਹਿੰਦੀ, ਹੈਂ? ਉਹ ਕਿ ਹੈ ਕਿ ਅਸੀਂ ਦੇਖ ਕੇ ਆਏ ਆਂ, ਉਹ ਤਾਂ ਉਹਨੂੰ ਤਾਂ ਭੂਤ ਚਿੰਬੜ ਗਿਆ। ਅਸੀਂ ਤਾਂ ਤਾਂ ਨਹੀਂ ਦੱਸਿਆ ਵੀ ਰਾਤ ਨੂੰ ਰੋਣ ਪਿੱਟਣ ਲੱਗ ਜਾਓਗੇ, ਵੀ ਇਹ ਤਾਂ ਸਿਵਿਆਂ 'ਚ ਮਰਿਆ ਪਿਆ। ਉਹ ਕੋਈ ਸਿਆਣਾ ਬੰਦਾ ਕਹਿਣ ਲੱਗਿਆ, ਕਹਿੰਦਾ, ਯਾਰ ਐਂ ਭੂਤ ਦੀ ਕੀ ਤਾਕਤ ਹੈ ਵੀ ਬੰਦੇ ਨੂੰ ਮਾਰ ਦੇ ਭੂਤ। ਪੰਜ ਚਾਰ ਬੰਦੇ ਜਦੋਂ ਗਏ, ਜਦੋਂ ਜਾ ਕੇ ਦੇਖਿਆ, ਉਹ ਇੱਕ ਬੰਦਾ ਕਹਿੰਦਾ, ਕਾਹਨੂੰ ਭੂਤ ਆ ਦੇਖੇ ਨੇ, ਕਹਿੰਦਾ, ਉਹਨਾਂ ਨੂੰ ਕਹਿਣ ਲੱਗੇ ਵੀ ਕਿਹੇ ਜਿਹੇ ਵੇਲੇ ਭੇਜਿਆ ਜੀ ਤੁਸੀਂ? ਕਹਿੰਦੇ, ਅਸੀਂ ਯਾਰ ਸਾਡੇ ਨਾਲ ਸ਼ਰਤ ਲਾਈ ਤੇ ਨੇ। ਕਹਿੰਦੇ, ਕੀ? ਅਖੇ ਇਹ ਕਹਿੰਦਾ ਵੀ ਮੈਂ ਸਿਵਿਆਂ 'ਚ ਜਾ ਕੇ ਮੁੜ ਆਊਂ। ਕਹਿੰਦਾ, ਇਹ ਕਹਿੰਦੇ ਵੀ ਤੇਰਾ ਕੀ ਪਤਾ ਤੂੰ ਰਾਹ 'ਚ ਹੀ ਮੁੜ ਆਵੇਂ, ਨਿਸ਼ਾਨੀ ਲਾ ਕੇ ਆਈਂ। ਕਹਿੰਦੇ ਇਹਨੂੰ ਕਿੱਲ ਫੜਾਇਆ ਤੀਗਾ। ਕਹਿੰਦੇ ਕਿਤੇ ਕਿੱਲ ਤੋਂ ਕਾਹਲ ਚ ਆਪਦੇ ਚਾਦਰੇ 'ਚ ਗੱਡਿਆ ਗਿਆ, ਜਦੋਂ ਉੱਠ ਕੇ ਤੁਰਨ ਲੱਗਿਆ, ਚਾਦਰਾ ਖਿੱਚਿਆ ਗਿਆ, ਕਹਿੰਦੇ ਡਰਦਾ ਉੱਥੇ ਡਿੱਗ ਕੇ ਮੌਤ ਹੋ ਗਈ। ਕਹਿੰਦੀ ਵਾਕਈ ਗੱਲ ਹੈ, ਇਹ ਭਰਮ ਦਾ ਭੂਤ ਹੈ ਜਿਹੜਾ, ਇਹਨੂੰ ਤਾਂ ਉਹ ਚਿੰਬੜ ਗਿਆ। ਤੇ ਭਾਈ ਘਰ ਵਾਲੀ ਨੂੰ ਪਤਾ ਲੱਗ ਗਿਆ ਵੀ ਉਹ ਤਾਂ ਐਂ ਕਰਕੇ ਮਰ ਗਿਆ, ਆਵੇ ਕਿੱਥੇ ਰਾਤ ਦਾ, ਉਹ ਤਾਂ ਸਿਵਿਆਂ 'ਚ ਪਿਆ। ਤੇ ਉਹ ਬੰਦਿਆਂ ਨੇ ਦੱਸਿਆ ਵੀ ਇਹ ਤਾਂ ਸਾਡੇ ਨਾਲ ਸ਼ਰਤ ਲੱਗੀ ਤੀ ਵੀ ਇਹਨੂੰ ਤਾਂ ਭਰਮ ਦਾ ਭੂਤ ਚਿੰਬੜ ਗਿਆ, ਵੀ ਕੀਲੀ ਇਹ ਤੋਂ ਹੀ ਗੱਡੀ ਗਈ ਤੇ ਦਹਿਲ ਕੇ ਮਰ ਗਿਆ, ਕੋਈ ਭੂਤ ਭਾਤ ਨੇ ਨਹੀਂ ਇਹ ਮਾਰਿਆ।
ਭਾਈ ਸਿਆਣੇ ਬੰਦੇ ਕਹਿੰਦੇ ਵੀ ਹਾਂ, ਗੱਲ ਪੱਕੀ ਐ, ਕੀਲੀ ਗੱਡੀ ਪਈ ਐ ਚਾਦਰੇ 'ਚ, ਇਹ ਤਾਂ ਦਹਿਲ ਕੇ ਹੀ ਮਰ ਗਿਆ ਡਰ ਕੇ ਹੀ। ਇਹ ਤਾਂ ਲਾਪਰਵਾਹ ਬੰਦਾ ਤੀ, ਡਰਦਾ ਨਹੀਂ ਤੀ ਕਿਸੇ ਚੀਜ਼ ਦੇ ਵਿੱਚੋਂ। ਪਹਿਲਾਂ ਤੋਂ ਇਹਦਾ ਤਾਂ ਇਹ ਲਾਂਘਾ ਤੀ ਇੱਥੋਂ ਦੀ ਰੋਜ਼ ਦਾ। ਤੇ ਉਹ ਭਾਈ ਚੱਕਿਆ, ਚੱਕ ਕੇ ਉਹਦਾ ਸੰਸਕਾਰ ਕੀਤਾ। ਉੱਥੇ ਕਿਹਾ ਗਿਆ ਵੀ ਜਿਹੜਾ ਭਰਮ ਦਾ ਭੂਤ ਹੈ, ਵੀ ਇਹ ਸਭ ਤੋਂ ਵੱਡਾ ਹੈ, ਜਿਹਨੂੰ ਇਹ ਚਿੰਬੜ ਗਿਆ, ਇਹਦਾ ਕੋਈ ਇਲਾਜ ਨਹੀਂ। ਹਾਂਜੀ, ਇੱਕ ਬੁੜ੍ਹੀ ਆਪਦੇ ਵਿਹੜੇ 'ਚ ਬੈਠੀ ਲੱਸੀ ਰਿੜਕੀ ਜਾਂਦੀ ਹੈ, ਕਿਉਂ ਉਦੋਂ ਦੁੱਧ ਬਾਧ ਲੋਕਾਂ ਦੇ ਆਮ ਆਉਂਦਾ, ਕੋਈ ਵੇਚਦਾ ਤਾਂ ਹੁੰਦਾ ਨਾ। ਘਿਓ ਲੋਕਾਂ ਦੇ ਆਮ ਹੁੰਦਾ, ਬਲਦਾਂ ਨੂੰ ਚਾਰ ਆਉਂਦੇ। ਜਦੋਂ ਪੁਰਾਣਾ ਜਿਹਾ ਹੋ ਜਾਂਦਾ, ਬੁੜ੍ਹੀਆਂ ਕਹਿੰਦੀਆਂ ਵੀ ਨਵਾਂ ਖਾ ਲਿਓ, ਇਹਨੂੰ ਬਲਦਾਂ ਨੂੰ ਚਾਰ ਦਿਓ। ਮਤਲਬ ਇੰਨਾ ਘਿਓ ਆਮ ਹੁੰਦਾ, ਮੈਸਾਂ ਹੁੰਦੀਆਂ, ਕੋਈ ਦੁੱਧ ਨਾ ਵੇਚਦਾ। ਜੇ ਦੋ ਸੂਈਆਂ ਤਾਂ ਦੋ ਦਾ ਹੀ ਦੁੱਧ ਵਰਤਣਾ, ਜੇ ਤਿੰਨ ਸੂਈਆਂ ਤਿੰਨ ਦਾ ਵਰਤਣਾ। ਉਦੋਂ ਦੁੱਧ ਨੂੰ ਲੋਕ ਮਾੜਾ ਮੰਨਦੇ ਹੁੰਦੇ ਵੀ ਜਿਹੋ ਜਿਹਾ ਪੁੱਤ ਵੇਚਤਾ, ਜਿਹੋ ਜਿਹਾ ਦੁੱਧ ਵੇਚਤਾ। ਜਦੋਂ ਬੁੜ੍ਹੀ ਉਹ ਕਿਤੇ, ਜਦੋਂ ਬੁੜ੍ਹੀ ਨੇ ਤੌਲਾ ਆਥਣੇ ਵਧਾ ਕੇ ਦੁੱਧ ਧਰਿਆ, ਕਿਤੇ ਬੁੜ੍ਹੀ ਤੇ ਪਰੇ ਉਰੇ ਬਾਗੀ, ਨੰਗਾ ਰਹਿ ਗਿਆ, ਤਹਾਂ ਤੋਂ ਸੱਤਣ ਚੋਂ ਸੱਪ ਡਿੱਗ ਪਿਆ। ਸੱਪ ਡਿੱਗ ਪਿਆ, ਬੁੜ੍ਹੀ ਨੇ ਉੱਤੇ ਬਠਲੀ ਦੇ ਤੀ। ਹੁਣ ਬੁੜ੍ਹੀ ਨੂੰ ਕੀ ਪਤਾ ਤੀ? ਤੇ ਬੁੜ੍ਹੀ ਨੇ ਤਾਂ ਤੜਕੇ ਉੱਠੀ, ਪਾਈ ਮਧਾਣੀ, ਲੱਗ ਗਈ ਰਿੜਕਣ। ਜਦੋਂ ਰਿੜਕਣ ਲੱਗ ਗਈ, ਰਿੜਕ ਲਿਆ ਦੁੱਧ ਵੀ ਹੁਣ ਘਿਓ ਕੱਢ ਲਾਂ। ਐਨੇ ਇੱਕ ਫਕੀਰ ਆ ਗਿਆ, ਕਹਿੰਦਾ, ਮਾਤਾ, ਕਹਿੰਦਾ, ਮੈਨੂੰ ਲੱਸੀ ਪਿਆ। ਉਹ ਕਹਿੰਦੀ, ਬਾਬਾ ਬਹਿ ਜਾ, ਤੈਨੂੰ ਲੱਸੀ ਪਿਆ ਦਿੰਦੇ ਆਂ। ਸੰਨੇ ਹੁੰਦੇ ਉਦੋਂ। ਬੁੜ੍ਹੀ ਨੇ ਸੰਨਾ ਭਰ ਕੇ ਪਾ ਕੇ ਨੂਣ, ਸਾਧ ਨੂੰ ਦੋ ਸੰਨੇ ਲੱਸੀ ਦੇ ਪਿਆ ਤੇ। ਸਾਧ ਅਸੀਰਵਾਦ ਦਿੰਦਾ ਹੋਇਆ ਤੁਰ ਗਿਆ। ਜਦੋਂ ਬੁੜ੍ਹੀ ਨੇ ਘਿਓ ਕਾ ਕੱਢ ਲਿਆ, ਜਦੋਂ ਤੌਲੇ ਚੋਂ ਲੱਸੀ ਭਾਂਡੇ 'ਚ ਪਾਈ, ਦੇਖਿਆ ਸੱਪ ਤਾਂ ਪੀਹਿਆ ਪਿਆ ਮਧਾਣੀ ਦਾ ਊਈਂ। ਉਹ ਕਹਿੰਦੀ ਵੀ ਬੜਾ ਮਾੜਾ ਕੰਮ ਹੋਇਆ, ਮੈਥੋਂ ਤਾਂ ਪਾਪ ਹੋ ਗਿਆ, ਸਾਧ ਤਾਂ ਮਰ ਗਿਆ ਹੋਊ। ਵੀ ਇਹ ਤਾਂ ਬਹੁਤ ਮਾੜਾ ਕੰਮ ਹੋ ਗਿਆ, ਮੈਥੋਂ ਤਾਂ ਬਹੁਤ ਵੱਡਾ ਪਾਪ ਹੋ ਗਿਆ। ਮੈਂ ਤਾਂ ਸਾਧ ਨੂੰ ਸੰਨੇ ਦੋ ਪਿਆ ਤੇ ਲੱਸੀ ਦੇ, ਤੇ ਇਹ ਤਾਂ ਬਹੁਤ ਮਾੜੀ ਗੱਲ ਹੋ ਗਈ। ਉਹਨੇ ਘਿਓ ਵੀ ਦੱਬਤਾ ਧਰਤੀ 'ਚ, ਲੱਸੀ ਵੀ ਦੱਬਤੀ, ਤੌਲੇ ਨੂੰ ਧੋ ਕੇ ਸਮਾਰ ਕੇ ਸੁੱਕਣਾ ਧਰਤਾ।
ਬੁੜੀ ਦੇ ਮਨ ਵਿੱਚ ਵਹਿਮ ਹੋ ਗਿਆ ਪੂਰਾ ਵੀ ਇਹ ਤਾਂ ਬਹੁਤ ਪਾਪ ਹੋ ਗਿਆ, ਫਕੀਰ ਮਰ ਗਿਆ ਵਿਚਾਰਾ ਸਾਧ ਲੋਕ, ਪਾਪ ਆਊ ਆਪਾਂ ਨੂੰ। ਉਹ ਸਾਲ ਬਾਅਦ ਕਿਤੇ ਸੰਤ ਫੇਰ ਆ ਗਏ। ਫੇਰ ਆਏ, ਕਹਿੰਦੇ ਵੀ ਉਹ ਲੱਸੀ ਬੁੜੀ ਦੀ ਵਧੀਆ ਤੀ, ਉੱਥੇ ਹੀ ਚੱਲੀਏ। ਆ ਗਏ, ਬੁੜੀ ਨੇ ਵੀ ਸਿਆਣ ਲਿਆ ਵੀ ਸਾਧ ਤਾਂ ਉਹੀ ਹੈ। ਕਹਿੰਦਾ, ਮਾਤਾ ਅੱਜ ਵੀ ਲੱਸੀ ਪਿਆ, ਮੈਂ ਤੇਰੀ ਲੱਸੀ ਉਦਣ ਵੀ ਪੀਤੀ ਤੀ, ਬਹੁਤ ਸਵਾਦ ਲੱਸੀ ਤੀ। ਉਹ ਕਹਿੰਦੀ, ਬਾਬਾ ਤੂੰ ਮਰਿਆ ਨਹੀਂ? ਉਹ ਕਹਿੰਦਾ, ਭਾਈ ਕਿਉਂ? ਕਹਿੰਦੀ, ਮੈਨੂੰ ਤਾਂ ਐਂ ਸੀ ਵੀ ਤੂੰ ਮਰ ਗਿਆ ਹੋਵੇਂਗਾ। ਕਹਿੰਦੀ, ਦੁੱਧ ਦੇ ਵਿੱਚ ਤਾਂ ਕਹਿੰਦੀ ਸੱਪ ਰਿੜਕਿਆ ਗਿਆ। ਜਦੋਂ ਸੱਪ ਕਿਹਾ, ਭਾਈ ਸਾਧ ਨੇ ਤਾਂ ਖੜੇ ਦੀ ਪ੍ਰਾਣ ਨਿਕਲ ਗਏ।
ਅੱਛਾ।
ਹਾਂ, ਡਰ ਗਿਆ ਵੀ ਭਾਨ ਮੈਂ ਤਾਂ ਸੱਪ ਪੀ ਗਿਆ। ਤੇ ਬੁੜੀ ਨੇ ਆਖਿਆ, ਮੈਂ ਤਾਂ ਦੱਸ ਕੇ ਸਿਆਪਾ ਛੇੜ ਲਿਆ, ਬਾਬਾ ਤਾਂ ਦੁਬਾਰੇ ਮੈਥੋਂ ਲੱਸੀ ਮੰਗਦਾ ਤੀ, ਮੈਂ ਕਾਹਨੂੰ ਦੱਸਣਾ ਤੀ। ਭਾਈ ਬੁੜੀ ਨੂੰ ਤਾਂ ਬਹੁਤ ਪਛਤਾਵਾ ਹੋ ਗਿਆ ਵੀ ਲੈ ਸਾਧ ਸੱਪ ਨਾਲ ਤਾਂ ਮਰਿਆ ਨਹੀਂ ਤਾਂ ਮੇਰੇ ਕਹੇ ਤੋਂ ਹੀ ਮਰ ਗਿਆ, ਮੈਂ ਤਾਂ ਗਲਤੀ ਕਰ ਲਈ, ਮੈਂ ਦੱਸਣਾ ਨਹੀਂ ਤੀ। ਭਾਈ ਆਂਢਣਾਂ ਗੁਆਂਢਣਾਂ ਇਕੱਠੀਆਂ ਹੋ ਗਈਆਂ, ਕੁੜੇ ਕੀ ਹੋ ਗਿਆ, ਬਾਬਾ ਡਿੱਗਿਆ ਪਿਆ। ਉਹ ਕਹਿੰਦੀ, ਕਾਹਦਾ ਹੋ ਗਿਆ, ਇਹ ਪਰ ਵੀ ਆਇਆ ਤੀ ਮੇਰੇ ਕੋਲ ਲੱਸੀ ਪੀ ਕੇ ਗਿਆ ਤੀਗਾ, ਪਰ ਕਿਤੇ ਦੁੱਧ 'ਚ ਸੱਪ ਰਿੜਕਿਆ ਗਿਆ। ਕਹਿੰਦੀ, ਇੱਕ ਹੀ ਫੇਰ ਬਾਬਾ ਸਾਲ ਬਾਅਦ ਆ ਗਿਆ, ਮੈਨੂੰ ਕਹਿੰਦਾ ਮਾਈ ਲੱਸੀ ਪਿਆ, ਮੈਂ ਅੱਗੇ ਵੀ ਤੇਰੀ ਲੱਸੀ ਪੀਤੀ ਐ। ਕਹਿੰਦੀ, ਮੇਰੇ ਤਾਂ ਮੂੰਹ ਚੋਂ ਐ ਨਿਕਲ ਗਿਆ ਵੀ ਬਾਬਾ ਤੂੰ ਮਰਿਆ ਨਹੀਂ, ਵੀ ਦਹੀਂ 'ਚ ਤਾਂ, ਲੱਸੀ 'ਚ ਤਾਂ ਸੱਪ ਰਿੜਕਿਆ ਗਿਆ। ਕਹਿੰਦੀ, ਕਹਿਣ ਦੀ ਦੇਰ ਤੀ, ਕਹਿੰਦੀ ਬਾਬਾ ਤਾਂ ਦੜਾਕ ਦੇਣ ਡਿੱਗ ਪਿਆ, ਬਾਬੇ ਦੀ ਤਾਂ ਮੌਤ ਹੋ ਗਈ। ਇਹ ਤਾਂ ਕਹਿੰਦੀ ਮੇਰੇ ਜੁੰਮੀ ਪਾਪ ਪੈ ਗਿਆ, ਮੇਥੋਂ ਹੀ ਮਰ ਗਿਆ। ਉਹ ਕਹਿੰਦੀ, ਹਾਂ ਗੱਲ ਤਾਂ ਪੱਕੀ ਐ ਤੇਰੀ। ਕਹਿੰਦੀ, ਨਹੀਂ ਇਹਨੂੰ ਕੀ ਪਤਾ ਤੀ, ਲੱਸੀ ਫੇਰ ਪੀ ਲੈਂਦਾ। ਕਹਿੰਦੀ, ਦੱਸੇ ਤੋਂ ਕਹਿੰਦੀ ਇਹਨੂੰ ਉਹ ਹੋ ਗਿਆ। ਉਹ ਕਹਿਣ ਲੱਗੀਆਂ ਵੀ ਇਹ ਤਾਂ ਬਹੁਤ ਮਾੜਾ ਕੰਮ ਹੋ ਗਿਆ, ਫਕੀਰ ਬੰਦਾ ਮਰ ਗਿਆ, ਪਾਪ ਹੋ ਗਿਆ ਤੇਥੋਂ। ਉਹ ਕਹਿੰਦੀ, ਹੁਣ ਮੇਰੇ ਕੀ ਸਾਰੇ ਦੀ, ਮੈਨੂੰ ਕਿਹੜਾ ਪਤਾ ਤੀ ਵੀ ਕਿਹੜੇ ਵੇਲੇ ਡਿੱਗ ਪਿਆ, ਤਾਂ ਕਿਤੇ ਸੱਥ ਚੋਂ ਕਹਿੰਦੀ ਡਿੱਗ ਪਿਆ, ਕਿਤੇ ਤੌਲੇ ਦਾ ਮੂੰਹ ਨੰਗਾ ਰਹਿ ਗਿਆ, ਬਾਅਦ ਚ ਮੈਂ ਬਾਟੜੀ ਦਿੱਤੀ, ਉਹ ਵਿੱਚੇ ਰਿੜਕਿਆ ਗਿਆ ਮਧਾਣੀ ਦੇ। ਜੇ ਤਾਂ ਕਹਿੰਦੀ ਮੈਂ ਨਾ ਬਾਬੇ ਨੂੰ ਦੱਸਦੀ ਫੇਰ ਤਾਂ ਕੁਛ ਨਹੀਂ ਤੀ ਹੁੰਦਾ। ਕਹਿੰਦੀ ਦੱਸੇ ਤੋਂ ਵੀ ਬਾਬਾ ਤਾਂ ਐਂ ਹੋ ਗਿਆ। ਉਹ ਕਹਿੰਦੀਆਂ ਵੀ ਗੱਲ ਠੀਕ ਆ। ਹਾਂਜੀ।